ਕੁਲਵਿੰਦਰ ਸਿੰਘ ਜੀ।
ਅਹ ਜਿਸ ਲੜਕੇ ਦੀ ਡੈਥ ਹੋਈ, ਉਹ ਕੀ ਲੱਗਦਾ ਸੀ?
ਮੇਰਾ ਬੜਾ ਲੜਕਾ ਸੀ, ਮੇਰਾ ਬੜਾ ਲੜਕਾ ਸੀ।
ਹਾਂਜੀ, ਬੜਾ ਲੜਕਾ ਸੀ।
ਹਾਂਜੀ।
ਕੀ ਕਾਰਨ ਰਿਹਾ ਉਸ ਨੂੰ?
ਦੇਖੋ ਜੀ, ਦੋ ਹਜ਼ਾਰ ਬਾਈ ਦੇ ਵਿੱਚ ਅੰਗੇਜਮੈਂਟ ਹੋਈ ਸੀ ਅਤੇ ਉਹ ਤੋਂ ਬਾਅਦ ਮੇਰੇ ਸਾਲੇ ਨੇ ਆਪਣੇ ਕੋਲ ਰੱਖਿਆ ਕੈਨੇਡਾ ਵਿੱਚ, ਆਪਣੇ ਕੋਲ ਕੁੜੀ ਨੂੰ ਰੱਖਿਆ। ਉੱਥੇ ਜਾ ਕੇ ਸਾਰਾ ਖਰਚਾ ਪੱਚੀ ਛੱਬੀ ਲੱਖ ਰੁਪਈਆ ਅਸੀਂ ਲਾਇਆ ਸਾਰਾ ਕੋਲੋਂ, ਅਤੇ ਉੱਥੇ ਜਾ ਕੇ ਇਹਨੇ ਕੁੜੀ ਨੇ ਡੇਢ ਸਾਲ ਬਾਅਦ ਇਹਨਾਂ ਫੋਨ ਬੰਦ ਕਰ ਕਰਤਾ ਆਉਣ ਜਾਣਾ, ਪਿੱਛੇ ਮਗਰ ਮੁੰਡੇ ਨੂੰ ਇਗਨੋਰ ਕਰਨ ਲੱਗ ਪਈ। ਅਤੇ ਉਹ ਤੋਂ ਬਾਅਦ ਮੁੰਡੇ ਨੂੰ ਵੀ ਪਤਾ ਲੱਗ ਗਿਆ ਵੀ ਇਹ ਸਾਨੂੰ ਇਗਨੋਰ ਕਰਦੀ ਹੈ, ਪਿੱਛੇ ਪਾਉਂਦੀ ਹੈ। ਤਾਂ ਕਰਦੇ ਕਰਦੇ ਜੀ ਢਾਈ ਸਾਲ ਫਿਰ ਉਹ ਉਸੇ ਘਰ ਵਿੱਚ ਰਹਿ ਗਏ ਸਾਲੇ ਮੇਰੇ ਦੇ, ਅਤੇ ਅੰਦਰ ਭੇਜ ਨਹੀਂ ਦਿੱਤਾ ਹੈਗਾ ਅਤੇ ਆਪਣਾ ਦੂਜਾ ਆਪਣੇ ਘਰ ਨੂੰ ਪੈਸੇ ਭੇਜੀ ਗਈ ਅਤੇ ਖਰਚਾ ਉਹ ਕਰਦੇ ਰਹੇ ਨੇ ਸਾਰਾ, ਜੋ ਕ ਕਿਰਾਇਆ ਰੈਂਟ, ਜੋ ਰੋਟੀ ਪਾਣੀ ਖਰਚਾ ਉਹ ਮੇਰੇ ਸਾਲੇ ਕਰਦੇ ਰਹੇ ਸਾਰਾ ਉੱਥੇ।
ਕੌਣ ਸੀ ਲੜਕੀ, ਕੀ ਲੱਗਦੀ ਸੀ ਤੁਹਾਨੂੰ?
ਮੇਰੀ ਨੂੰਹ ਸੀ ਉਹ।
ਅਹ ਕਦੋਂ ਮੈਰਿਜ ਵਗੈਰਾ ਹੋਈ ਤੁਹਾਡੇ ਬੇਟੇ ਦੀ?
ਮੈਰਿਜ ਨਹੀਂ, ਅੰਗੇਜਮੈਂਟ ਹੋਈ ਸੀ, ਅੰਗੇਜਮੈਂਟ 'ਤੇ ਗਈ ਸੀ।
ਇੰਗੇਜਮੈਂਟ ਹੋਈ ਸੀ?
ਹਾਂਜੀ।
ਇੰਗੇਜਮੈਂਟ ਤੇ ਤੁਸੀਂ ਜਿਹੜਾ ਉਹਨੂੰ ਜਦੋਂ ਬਾਹਰ ਭੇਜਿਆ, ਸਾਰਾ ਖਰਚਾ ਤੁਹਾਡਾ ਸੀ?
ਸਾਰਾ ਟੋਟਲ ਖਰਚਾ ਅਸੀਂ ਕੀਤਾ ਉਹਦਾ, ਉਹਦੇ ਦਿੱਲੀ ਏਅਰਪੋਰਟ ਜਾ ਜਾਣ ਤੱਕ ਵੀ ਖਰਚਾ ਅਸੀਂ ਕੀਤਾ।
ਕਿੰਨਾ ਕੁ ਖਰਚਾ ਟੋਟਲ ਆਇਆ ਤੇ
ਸਾਡਾ ਪੱਚੀ ਛੱਬੀ ਲੱਖ ਰੁਪਏ ਖਰਚਾ ਆਇਆ, ਜੋ ਉਹਦੀਆਂ ਫੀਸਾਂ ਭਰੀਆਂ, ਜੋ ਦੂਜਾ ਸੀਗਾ, ਉਹ ਸਾਰਾ ਖਰਚਾ ਅਸੀਂ ਕੀਤਾ।
ਹੁਣ ਕੀ ਕੀ ਗੱਲ ਹੋਈ ਸੀ ਜਿਹੜੀ ਅਮ, ਲੜਕੇ ਤੁਹਾਡੇ ਨੇ ਇਹ ਕਦਮ ਚੁੱਕਿਆ?
ਕੁੜੀ ਨੇ ਜੀ ਦੋ ਸਾਲ ਬਾਅਦ ਨਾ ਮੁੰਡੇ ਨੂੰ ਤੰਗ ਕਰਨ ਲੱਗ ਪਈ ਸੀ, ਪੈਸੇ ਇਹਨੂੰ ਛੇ ਲੱਖ ਰੁਪਏ ਹੋਰ ਮੰਗਦੀ ਸੀਗੀ ਅਤੇ ਛੇ ਲੱਖ ਹੋਰ ਮੈਨੂੰ ਦਿਓ ਦੇ ਅਤੇ ਮੈਂ ਆਪਣੇ ਭਰਾ ਨੂੰ ਲੰਘਾਉਣਾ ਆ। ਇਹਦਾ ਭਰਾ ਪ੍ਰਭਜੋਤ ਸੀ, ਉਹ ਇੱਥੇ ਇੰਡੀਆ ਸੀਗਾ, ਵੀ ਆਪਣੇ ਭਰਾ ਨੂੰ ਬਾਹਰ ਲੰਘਾਉਣਾ। ਇਹ ਕਹਿੰਦਾ ਵੀ ਇਹ ਜਵਾਬ ਦੇ ਦਿੱਤਾ ਵੀ ਮੇਰੇ ਕੋਲ ਪੈਸੇ ਹੈ ਨਹੀਂ, ਛੇ ਲੱਖ ਮੇਰੇ ਕੋਲ ਦੇਣ ਨੂੰ ਹੈ ਨਹੀਂ, ਮੈਂ ਤੈਨੂੰ ਲੰਘਾਉਣ ਦਾ ਠੇਕਾ ਸੀ ਮੇਰਾ ਵੀ ਤੇਰੇ ਭਰਾ ਨੂੰ ਲੰਘਾਉਣ ਦਾ ਕੋਈ ਠੇਕਾ ਨਹੀਂ ਹੈਗਾ। ਤਾਂ ਫਿਰ ਉਹਨੇ ਬਾਅਦ ਵਿੱਚ ਮੁੰਡੇ ਨੇ ਇਹਦੀ ਇੱਕ ਚੋਰੀ ਫੜ ਲਈ। ਇਹ ਕਿਸੇ ਮੁੰਡੇ ਨਾਲ WhatsApp 'ਤੇ ਐਡ ਸੀ ਬਾਹਰ ਕੈਨੇਡਾ ਵਿੱਚ ਹੀ, ਉਹ WhatsApp ਤੋਂ ਪਤਾ ਲੱਗ ਕੰਟੈਕਟ ਮੈਰਿਜ ਸੀ ਉਹਨੇ, ਕੰਟੈਕਟ ਮੈਰਿਜ ਨਹੀਂ ਸੀ, ਅਰੇਂਜ ਮੈਰਿਜ ਸੀ ਜਿਹੜੀ ਮਤਲਬ ਪਰ ਮਤਲਬ ਮੈਰਿਜ ਕਰਾਊਗੀ ਕੁੜੀ ਆ ਕੇ ਅਤੇ ਪੱਕੀ ਮੈਰਿਜ ਸੀ ਇਹ।
ਕੀ ਕੰਟੈਕਟ ਮੈਰਿਜ ਤੇ ਗਏ ਸੀ? ਅਰੇਂਜ ਮੈਰਿਜ, ਯਾਨੀ ਕਿ।
ਤੌਰ ਤੇ ਸਦਾ ਲਈ ਚਲਾ ਗਿਆ ਤੇ ਅੱਜ ਸਾਡਾ ਸਾਰਾ ਨਗਰ ਸੈਲਾ ਕਲਾਂ ਜਿਹੜਾ ਉਹ ਸੋਗ ਦੇ ਵਿੱਚ ਹੈ। ਕਾਰਨ ਕੀ ਹੋਇਆ ਕਿ ਕੁਲਵਿੰਦਰ ਜਿਹੜਾ ਸਾਡੇ ਨਗਰ ਦਾ ਇੱਕ ਗਰੀਬ ਕਿਸਾਨ ਹੈ, ਉਹਨੇ ਕੋਈ ਮੈਨੂੰ ਮਹੀਨਾ ਕੁ ਪਹਿਲਾਂ ਮੇਰੇ ਨਾਲ ਜ਼ਿਕਰ ਕੀਤਾ ਕਿ ਸਰਪੰਚ ਸਾਹਿਬ, ਮੇਰੇ ਨਾਲ ਬਹੁਤ ਵੱਡਾ ਧੋਖਾ ਹੋ ਗਿਆ, ਮੇਰੇ ਨਾਲ ਬਹੁਤ ਵੱਡੀ ਹੇਰਾਫੇਰੀ ਹੋਈ ਹੈ। ਮੈਂ ਪੁੱਛਿਆ ਕਿ ਕੀ ਹੇਰਾਫੇਰੀ ਹੋਈ ਹੈ, ਕੀ ਧੋਖਾ ਹੋਇਆ? ਇਹਨੇ ਕਿਹਾ ਕਿ ਮੈਂ ਆਪਣੇ ਲੜਕੇ ਦੀ, ਕਰਨਵੀਰ ਦੀ ਅੰਗੇਜਮੈਂਟ ਕੀਤੀ, ਮੰਗਣੀ ਕੀਤੀ, ਟਾਂਡੇ ਦੇ ਅੰਦਰ ਇੱਕ ਰੈਸਟੋਰੈਂਟ ਦੇ ਵਿੱਚ ਵੱਡਾ ਖਰਚ ਕਰਕੇ ਉਹਦੀ ਐਲਬਮ ਜਿਹੜੀ ਹੈ ਬਣੀ ਹੈ। ਲੜਕੀ ਵਾਲਿਆਂ ਨੇ ਇਹ ਵਾਅਦਾ ਕੀਤਾ ਕਿ ਅਸੀਂ ਕੈਨੇਡਾ ਜਾ ਕੇ ਲੜਕੀ ਨੂੰ ਜਿਹੜਾ ਇਹ ਲੜਕੇ ਨੂੰ ਕੈਨੇਡਾ ਬੁਲਾਵਾਂਗੇ, ਲੇਕਿਨ ਜਦੋਂ ਲੜਕੀ ਦਾ ਸਾਰਾ ਖਰਚ ਜਿਹੜਾ ਲੜਕੇ ਵਾਲਿਆਂ ਨੇ ਕੀਤਾ, ਕੁਲਵਿੰਦਰ ਨੇ ਕੀਤਾ, ਕਰਨਵੀਰ ਨੇ ਕੀਤਾ, ਇਹਦੇ ਰਿਸ਼ਤੇਦਾਰਾਂ ਨੇ ਕੀਤਾ, ਕਿਉਂਕਿ ਉਹਨੇ ਇਹ ਪਹਿਲਾਂ ਕਿਹਾ ਸੀ ਕਿ ਖਰਚ ਤੁਸੀਂ ਕਰਨਾ, ਇਹਨਾਂ ਨੇ ਸਾਰਾ ਖਰਚ ਕੀਤਾ ਔਰ ਲੜਕੀ ਦਾ ਵੀਜ਼ਾ ਲੱਗਾ। ਲੜਕੀ ਨੂੰ ਏਅਰਪੋਰਟ ਤੇ ਛੱਡਣ ਲਈ ਲੜਕਾ ਕਰਨਵੀਰ ਗੱਡੀ ਕਰਾ ਕੇ ਗਿਆ, ਡਾਲਰ ਲੈ ਕੇ ਦਿੱਤੇ ਔਰ ਨਗਦ ਪੈਸੇ ਤੀਹ ਪੈਂਤੀ ਹਜ਼ਾਰ ਦੇ ਕੇ ਲੜਕੇ ਨੂੰ ਤੋਰਿਆ, ਦਿੱਲੀ ਤੋਂ ਛੱਡ ਕੇ ਆਇਆ ਤੇ ਟੈਕਸੀ ਦਾ ਕਿਰਾਇਆ ਵੀ ਦਸ ਹਜ਼ਾਰ ਏ ਟੀ ਐਮ ਚੋਂ ਕਢਾ ਕੇ ਦਿੱਤਾ, ਯਾਨੀ ਇੱਦਾਂ ਖਰਚ ਕੀਤਾ, ਉਹਨਾਂ ਨੂੰ ਪੈਸੇ ਦਿੱਤੇ ਤੇ ਲੜਕੀ ਕੈਨੇਡਾ ਚਲੇ ਗਈ। ਲੜਕੀ ਨੇ ਡੇਢ ਸਾਲ ਦੇ ਕਰੀਬ ਘਰ ਦੇ ਵਿੱਚ ਪਰਿਵਾਰ ਨਾਲ ਗੱਲਬਾਤ ਕੀਤੀ ਔਰ ਇੱਕ ਦਿਨ ਦੇ ਵਿੱਚ ਕਈ ਵਾਰ ਦੋ ਵਾਰ ਵੀ ਕਾਲ ਕਰਦੇ ਸੀ। ਔਰ ਲੜਕੀ ਜਦੋਂ ਕੈਨੇਡਾ ਗਈ ਤੇ ਇਹ ਕੁਲਵਿੰਦਰ ਜੀ ਜਿਹੜੇ ਲੜਕੇ ਦੇ ਬਾਪ ਨੇ, ਇਹਨਾਂ ਦੇ ਉਹ ਸਾਲਾ ਸਾਹਿਬ, ਇਹਨਾਂ ਦੇ ਲੜਕੇ ਦਾ ਮਾਮਾ ਜੀ ਜਿਹੜੇ ਉੱਥੇ ਟੋਰਾਂਟੋ ਦੇ ਵਿੱਚ ਕੈਨੇਡਾ ਦੇ ਵਿੱਚ ਹੈ, ਉਹ ਲੜਕੀ ਨੂੰ ਨਵਜੋਤ ਜਿਹਨੇ ਧੋਖਾ ਕੀਤਾ, ਜਿਹਦੇ ਪਰਿਵਾਰ ਨੇ ਧੋਖਾ ਕੀਤਾ, ਉਹਨੂੰ ਉਹ ਰਿਸੀਵ ਕਰਕੇ ਲੈ ਕੇ ਗਿਆ, ਆਪਣੇ ਘਰ ਦੇ ਅੰਦਰ ਰੱਖਿਆ ਔਰ ਪੂਰਾ ਖਰਚ ਦੋ ਢਾਈ ਸਾਲ ਪੜ੍ਹਾਈ ਦਾ ਜਿਹੜਾ ਕੋ ਬਚਦਾ ਸੀ ਉਹ ਖਰਚ ਕੀਤਾ, ਉਹ ਤੋਂ ਰੈਂਟ ਤੱਕ ਨਹੀਂ ਲਿਆ ਔਰ ਉਹਨੂੰ ਗੱਡੀ ਤੇ ਕਾਲਜ ਸਕੂਲ ਛੱਡਣ ਜਾਂਦਾ ਸੀ, ਉਹਦੀ ਦੇਖ ਰੇਖ ਕਰਦਾ ਸੀ, ਸਿਰਫ ਇਸ ਗੱਲ ਤੇ ਕਿ ਮੇਰਾ ਭਾਣਜਾ ਜਿਹੜਾ ਆ ਉਹ ਕੈਨੇਡਾ ਆ ਜਾਵੇ। ਔਰ ਇਹ ਪੱਕੀ ਮੈਰਿਜ ਦੀ ਗੱਲ ਹੋਈ ਸੀ ਕਿਉਂਕਿ ਉਹ ਅੰਗੇਜਮੈਂਟ ਤੋਂ ਬਾਅਦ ਚਲੀ ਗਈ ਸੀ। ਉਹ ਕਹਿੰਦੀ ਸੀ ਕਿ ਮੈਂ ਥੋੜ੍ਹਾ ਚਿਰ ਰਹਿ ਕੇ ਆ ਕੇ ਲੜਕੇ ਨਾਲ ਵਿਆਹ ਕਰਾ ਕੇ ਫਿਰ ਕੋਰਟ ਮੈਰਿਜ ਕਰਾ ਕੇ ਫਿਰ ਇਹਦੀ ਅਸੀਂ ਫਾਈਲ ਲਾਉਣੀ ਆ। ਦੋ ਢਾਈ ਸਾਲ ਤੋਂ ਬਾਅਦ ਉਹਨਾਂ ਨੇ ਇਹਨਾਂ ਨੂੰ ਕੋਈ ਫੋਨ ਕੰਟੈਕਟ ਨਹੀਂ ਕੀਤਾ। ਉਹ ਲੜਕੀ ਇਹਨਾਂ ਦੇ ਰਿਸ਼ਤੇਦਾਰਾਂ ਕੋਲੋਂ ਕਿਤੇ ਚਲੇ ਗਈ। ਇਹਨਾਂ ਦੇ ਕਹਿਣ ਦੇ ਮੁਤਾਬਕ ਕਿ ਲੜਕੇ ਨੇ ਕਿਤੇ WhatsApp ਤੇ ਇਹ ਦੇਖ ਲਿਆ ਕਿ ਉਹ ਕਿਸੇ ਹੋਰ ਪਾਸੇ ਗੱਲਬਾਤ ਕਰਦੀ ਆ, ਕਿਉਂਕਿ ਇਹਨਾਂ ਦੇ ਰਿਸ਼ਤੇਦਾਰਾਂ ਕੋਲ ਉਹ ਨਹੀਂ ਰਹੀ ਔਰ ਉਹ ਕਿਤੇ ਹੋਰ ਚਲੇ ਗਈ ਔਰ ਇਹਦਾ ਜਿਹੜਾ ਹੈ ਮੁੜ ਕੇ ਇਹਨਾਂ ਨਾਲ ਕੰਟੈਕਟ ਨਹੀਂ ਕੀਤਾ। ਲੜਕੇ ਤੋਂ ਜਿਸ ਤਰ੍ਹਾਂ ਕੁਲਵਿੰਦਰ ਨੇ ਦੱਸਿਆ, ਲੜਕੇ ਕਰਨਵੀਰ ਦੇ ਬਾਪ ਨੇ, ਕਿ ਪੈਸਿਆਂ ਦੀ ਮੰਗ ਵੀ ਕੀਤੀ ਹੈ ਔਰ ਲੜਕੀ ਨੇ ਆਪਣੇ ਭਰਾ ਨੂੰ ਕੈਨੇਡਾ ਮੰਗਾ ਕੇ ਉੱਥੋਂ ਅਮਰੀਕਾ ਕੱਢ ਦਿੱਤਾ ਔਰ ਇਹ ਵਿਚਾਰੇ ਗਰੀਬ ਕਿਸਾਨਾਂ ਨੂੰ ਤੰਗ ਪਰੇਸ਼ਾਨ ਕੀਤਾ, ਲਾਸਟ ਦੇ ਵਿੱਚ ਜਵਾਬ ਦੇ ਦਿੱਤਾ ਔਰ ਲੜਕੇ ਨੂੰ ਪਤਾ ਨਹੀਂ ਕੀ ਮਨ ਦੇ ਵਿੱਚ ਲਾਈ, ਪਰੇਸ਼ਾਨੀ 'ਚ ਰਹਿੰਦਾ ਸੀ ਔਰ ਉਹਨੇ ਇਹ ਕਦਮ ਜਿਹੜਾ ਚੱਕਿਆ, ਆਪਣੀ ਜੀਵਨ ਲੀਲਾ ਖਤਮ ਕੀਤੀ। ਔਰ ਮੈਂ ਇੱਥੇ ਇਹ ਕਹਿਣਾ ਚਾਹੁੰਦਾ, ਮੈਂ ਮੰਗ ਕਰਦਾ ਸਰਕਾਰ ਦੇ ਕੋਲੋਂ ਕਿ ਕੱਲ੍ਹ ਐਫ ਆਈ ਆਰ ਹੋਈ ਹੈ, ਛੇ ਦੋਸ਼ੀ ਨਾਮਜ਼ਦ ਹੋਏ ਨੇ ਔਰ ਧੰਨਵਾਦ ਕਰਦਾ ਮੈਂ ਸੈਲਾ ਪੁਲਿਸ ਚੌਂਕੀ ਦੇ ਇੰਚਾਰਜ ਓਂਕਾਰ ਸਿੰਘ ਜੀ ਦਾ, ਜਿਨ੍ਹਾਂ ਨੇ ਬੜੀ ਤੇਜ਼ੀ ਦੇ ਨਾਲ ਕਾਰਵਾਈ ਕਰਕੇ ਦੋ ਦੋਸ਼ੀ ਅਰੈਸਟ ਕੀਤੇ ਨੇ ਔਰ ਚਾਰ ਬਾਕੀ ਨੇ। ਮੇਰੀ ਭਾਰਤ ਸਰਕਾਰ ਅੱਗੇ ਇਹ ਬੇਨਤੀ ਹੈ ਕਿ ਉਹ ਜਿਹੜੀ ਦੋਸ਼ੀ ਕੁੜੀ ਕੈਨੇਡਾ ਦੇ ਵਿੱਚ ਹੈ, ਉਹਨੂੰ ਉੱਥੋਂ ਭਾਰਤ ਬੁਲਾਇਆ ਜਾਵੇ ਔਰ ਜਿਹੜਾ ਅਮਰੀਕਾ ਦੇ ਵਿੱਚ ਉਹਦਾ ਭਰਾ ਰਹਿੰਦਾ ਕੁੜੀ ਦਾ, ਉਹਨੂੰ ਵੀ ਬੁਲਾਇਆ ਜਾਵੇ, ਤਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਜਿਹੜੀ ਹੈ ਸਜ਼ਾ ਦਿੱਤੀ ਜਾਵੇ ਤਾਂ ਕਿ ਕੋਈ ਅੱਗੇ ਤੋਂ ਇਸ ਤਰ੍ਹਾਂ ਦਾ ਮਾਪਾ ਖਰਾਬ ਨਾ ਹੋਵੇ। ਕਿਉਂਕਿ ਸਾਨੂੰ ਸਮਾਜ ਦੇ ਵਿੱਚ ਵਿਚਰਦਿਆਂ ਇਹ ਗੱਲ ਸਾਹਮਣੇ ਆਉਂਦੀ ਹੈ, ਇਹ ਜ਼ਰੂਰੀ ਨਹੀਂ ਕਿ ਲੜਕੀਆਂ, ਲੜਕੇ ਵੀ ਤੰਗ ਕਰਦੇ ਆ ਕਈ ਲੜਕੀਆਂ ਨੂੰ, ਜਿਹੜੇ ਵੀ ਚਾਹੇ ਲੜਕਾ ਹੋਵੇ ਚਾਹੇ ਲੜਕੀ ਹੋਵੇ, ਉਹਨੂੰ ਉਹਦੀ ਜਿਹੜੀ ਆ ਸਜ਼ਾ ਮਿਲਣੀ।
ਵਿੱਚ ਇਹ ਜੋ ਖੁਦਕੁਸ਼ੀ ਦਾ ਮਾਮਲਾ ਸਾਹਮਣੇ ਆਇਆ ਨੌਜਵਾਨ, ਉਹ ਕੀ ਮੈਟਰ ਆ?
ਸਾਨੂੰ ਕੱਲ੍ਹ ਵੀਹ ਤਰੀਕ ਨੂੰ ਅਰਲੀ ਮਾਰਨਿੰਗ ਜਿਹੜਾ ਸੀਗਾ, ਜਿਹੜੇ ਸੈਲਾ ਕਲਾਂ ਦੇ ਸਰਪੰਚ ਆ ਗੁਰਲਾਲ ਸੈਲਾ, ਉਹਨਾਂ ਵੱਲੋਂ ਮਸ- ਫੋਨ ਮਸੂਲ ਹੋਇਆ ਸੀਗਾ ਕਿ ਇੱਕ ਕਰਨਵੀਰ ਜਿਹੜਾ ਆ ਚੌਵੀ ਸਾਲਾਂ ਦਾ ਲੜਕਾ ਆ, ਜਿਹਨੇ ਰਾਤੀ ਆਪਣੀ ਜਿਹੜੀ ਆ ਦਰਮਿਆਨੀ ਜਿਹੜੀ ਆ ਕਿ ਜੀਵਨ ਲੀਲਾ ਸਮਾਪਤ ਕਰ ਲਈ ਹੈ। ਇਹਦੇ ਸੰਬੰਧ ਵਿੱਚ ਜਿਹੜਾ ਉਹ ਚੌਂਕੀ ਇੰਚਾਰਜ ਏਐਸਆਈ ਓਂਕਾਰ ਸਿੰਘ ਜਿਹੜੇ ਮੌਕੇ ਤੇ ਪਹੁੰਚੇ ਆ, ਜਿੱਥੇ ਕਿ ਕਰਨਵੀਰ ਸਿੰਘ ਦੇ ਜਿਹੜੇ ਆ ਫਾਦਰ ਕੁਲਵਿੰਦਰ ਸਿੰਘ ਮਿਲੇ ਆ, ਜਿਨ੍ਹਾਂ ਦੇ ਦੱਸਣ ਅਨੁਸਾਰ ਕਿ ਇਹਨਾਂ ਦਾ ਬੇਟਾ ਜਿਹੜਾ ਪੰਦਰਾਂ ਪੰਜ ਦੋ ਹਜ਼ਾਰ ਬਾਈ ਨੂੰ ਨਵਜੋਤ ਕੌਰ ਨਾਂ ਦੀ ਜਿਹੜੀ ਲੜਕੀ ਆ, ਉਹਨਾਂ ਰਿੰਗ ਸੈਰਾਮਨੀ ਹੋਈ ਸੀਗੀ, ਜਿਹਦੇ ਵਿੱਚ ਮੁ- ਪਰਿਵਾਰਕ ਮੋਹਤਬਰਾਂ ਦੇ ਜਿਹੜੀ ਆ ਸਹਿਮਤੀ ਦੇ ਨਾਲ ਜਿਹੜੀ ਕੁੜੀ ਨੂੰ ਇਹਨਾਂ ਨੇ ਦਸੰਬਰ ਮਹੀਨੇ ਦੋ ਹਜ਼ਾਰ ਬਾਈ ਨੂੰ ਕੈਨੇਡਾ ਭੇਜਿਆ ਸੀਗਾ ਕਿ ਕੁੜੀ ਬਾਹਰ ਜਾ ਕੇ ਜਿਹੜਾ ਉਹਨਾਂ ਦੇ ਬੱਚੇ ਨੂੰ ਬਾਹਰ ਬੁਲਾਵੇਗੀ। ਕਿ ਜਿਹੜੀ ਨਵਜੋਤ ਕੌਰ ਆ, ਹੁਣ ਨਵਜੋਤ ਕੌਰ ਨੇ ਡੇਢ ਸਾਲ ਬਾਅਦੋਂ ਇਹਨੂੰ ਕੁੜੀ ਮੁੰਡੇ ਨੂੰ ਮਨਾ ਕਰਤਾ ਕਿ ਮੈਂ ਨਹੀਂ ਬੁਲਾ ਸਕਦੀ ਇਹਨੂੰ। ਜਿਹੜਾ ਕਿ ਹੁਣ ਜਿਹੜਾ ਹੈ ਕਰਨਵੀਰ ਸੀਗਾ, ਡਿਪਰੈਸ਼ਨ ਦੇ ਰਹਿਣ ਕਰਕੇ ਜਿਹਨੇ ਆਪਣੀ ਜੀਵਨ ਲੀਲਾ ਜਿਹੜੀ ਹੈ ਸਮਾਪਤ ਕਰ ਲਈ।
ਇਹ ਕਰਨ ਦੇ ਮ੍ਰਿਤਕ ਕੀ ਕੰਮ ਕੀ ਕਰਦਾ ਸੀਗਾ?
ਕਰਨਵੀਰ ਵਿਹਲਾ ਸੀਗਾ, ਅਨਇੰਪਲੋਇਮੈਂਟ ਸੀਗੀ। ਇਹ ਬਾਹਰ ਜਾਣਾ ਚਾਹੁੰਦਾ ਸੀਗਾ ਕੈਨੇਡਾ ਆਪਣੀ ਵਾਈਫ ਦੇ ਬੇਸ ਤੇ, ਨਵਜੋਤ ਕੌਰ ਦੇ।
ਸਰ, ਸ਼ਿਕਾਇਤਕਰਤਾ ਦੀ ਸ਼ਿਕਾਇਤ ਤੇ ਕਿੰਨੇ ਜਿਹੜੇ ਨਾਮਜ਼ਦ ਕੀਤੇ ਤੁਸੀਂ ਉਹਦੀ?
ਅਸੀਂ ਕੁਲਵਿੰਦਰ ਸਿੰਘ ਜਿਹੜਾ ਹੈ ਕਰਨਵੀਰ ਦਾ ਫਾਦਰ ਆ, ਉਹਦੇ ਬਿਆਨਾਂ ਦੇ ਮੁਕੱਦਮਾ ਦਰਜ ਕੀਤਾ ਸੀਗਾ। ਛੇ ਬੰਦਿਆਂ ਦੇ ਖਿਲਾਫ ਅ, ਦਰਜ ਕੀਤਾ, ਕੁੜੀ, ਕੁੜੀ ਦੇ ਮਾਪਿਓ ਤੇ ਉਹਦੇ ਭਰਾ ਤੇ ਨਾਲ ਜਿਹੜਾ ਜਿਨ੍ਹਾਂ ਨੇ ਰਿਸ਼ਤਾ ਕਰਾਇਆ ਸੀਗਾ ਵਿਚੋਲੇ, ਉਹਨਾਂ ਦੋਵਾਂ ਦੇ ਖਿਲਾਫ ਕੀਤਾ। ਟੋਟਲ ਕੁੱਲ ਛੇ ਜਣੇ ਦੇ ਮੁਕੱਦਮਾ ਦਰਜ ਕੀਤਾ ਸੀ।
ਸਰ, ਇਹ ਜਿਹੜੇ ਤੁਸੀਂ ਨਾਮਜ਼ਦ ਕੀਤੇ ਮਾਮਲਾ, ਇਹਨਾਂ ਚੋਂ ਕੋਈ ਅਰੈਸਟ ਵੀ ਪਾਈ ਗਈ?
ਇਹਨਾਂ ਵਿੱਚੋਂ ਦੋ ਜਣੇ ਅਰੈਸਟ ਹੋ ਗਈ ਆ, ਬਲਵਿੰਦਰ ਸਿੰਘ ਤੇ ਰਾਜਵਿੰਦਰ ਕੌਰ ਜਿਹੜੀ ਇਹਦੀ ਮਦਰ ਆ, ਫਾਦਰ, ਉਹਨਾਂ ਦੀ ਅਰੈਸਟ ਪਾਈ ਗਈ ਸੀ।
ਸਰ, ਇਹਦੇ ਨਾਲ ਤੁਸੀਂ ਲੜਕੀ ਨਾਲ ਵੀ ਕਿਸੇ ਤਰ੍ਹਾਂ ਦਾ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਨਵਜੋਤ ਕੌਰ ਨਾਲ ਜਾਂ ਉਹਦੇ ਕਿਸੇ ਹੋਰ ਨਾਲ, ਇਸ ਮਾਮਲੇ ਨੂੰ ਦਰਜ ਤੋਂ ਬਾਅਦ?
ਹਜੇ ਸਾਡੀ ਅੰਡਰ ਇਨਵੈਸਟੀਗੇਸ਼ਨ ਆ, ਅਸੀਂ ਇਹ ਕਰ ਰਹੇ ਹਾਂ। ਜੋ ਤੱਥ ਸਾਹਮਣੇ ਆਏ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ ਇਸ ਸੰਬੰਧੀ।
Okay sir, thank you.